ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਇੱਧਰ ਆਪਣਾ ਰੱਖਿਆ ਸੀ ਮੱਝ ਦਾ ਕਾੜਾ, ਕਾਫੀ ਟਾਈਮ ਹੋ ਗਿਆ ਅੱਗ ਮੱਚਦੀ ਨੂੰ। ਹੁਣ ਮੈਂ ਲੇਟੀ ਪਾ ਦਾਂ, ਲੇਟੀ 'ਚ ਪਾ ਦਾਂਗੇ ਕਾੜਾ। ਹੁਣ ਮੈਂ ਦੋ ਟਾਈਮ ਧਰਨ ਲੱਗ ਗਈ। ਹਜੇ ਸੱਚ ਉਹਨਾਂ ਨੂੰ ਸਮਾਨ ਦੀ ਪਰਚੀ ਪਾਉਣੀ ਸੀ, ਮੱਝ ਵਾਸਤੇ ਸਮਾਨ ਮੰਗਵਾਉਣਾ ਸੀ। ਹੈਂ, ਜਦੋਂ ਐਂ ਹੁੰਦਾ ਵੀ ਉਹ ਉੱਠ ਖੜੀ ਹੈ ਨਾ, ਨਾਲ ਉਹਦੇ ਉੱਠ ਖੜਦਾ, ਮੈਨੂੰ ਵੀ ਦੁੱਧ ਪਿਆ ਦਿਓ, ਪਿਆ ਦਿਓ। ਹਜੇ ਨਹੀਂ, ਮੈਨੂੰ ਐਂ ਤੀ ਧੁੱਪ ਨਿਕਲੂ, ਤੁਹਾਨੂੰ ਥੋੜ੍ਹਾ ਜਿਹਾ ਬਾਹਰੇ ਕੱਢ ਦੂੰ, ਪਰ ਰੱਬ ਨੇ ਧੁੱਪ ਥੋੜ੍ਹੀ ਜਿਹੀ ਕੱਢੀ ਹੈ, ਕੱਢੀ ਵੀ 3 ਵਜੇ ਆ। ਹੁਣ ਕਿਹੜਾ ਟਾਈਮ ਆ? ਅੱਜ ਵੀ ਠੰਡ ਬਹੁਤ ਤੀ। ਪਿੰਦਰ ਸਿੰਘ ਦੀ ਡਿਊਟੀ ਲਾਤੀ ਅੱਜ ਕੱਖਾਂ ਤੇ। ਮੈਂ ਦਾਣਾ ਭਿਉਂਦਾ ਪਹਿਲਾਂ, ਫਿਰ ਦੇਖਦੀ ਹਾਂ ਉਹਨੂੰ। ਐ ਨਹੀਂ ਪਤਾ ਮੈਨੂੰ ਜਾਣਾ ਪੈ ਜੇ ਕੱਖ ਚੁਕਾਉਣ। ਉੱਥੇ ਨਾ ਸਾਡੇ ਨਵੀਂ ਸੜਕ ਬਣੀ ਕਰਕੇ ਬਾਹਲੀ ਉੱਚੀ ਚੱਕੀ ਪਈ ਹੈ, ਰੇਹੜੀ ਚੜ੍ਹਦੀ ਨਹੀਂ ਹੈਗੀ ਤਾਂ। ਮੈਂ ਸਰਦਾਰ ਜੀ ਨੂੰ ਫੋਨ ਕਰਿਆ ਤੀ ਵੀ ਸੂਟ ਦੇ ਆਉਂਦੇ ਕਾਰੀਗਰ ਕੋਲੇ ਹੈਂਡ ਵਰਕ ਦੇ, ਪਤਾ ਨਹੀਂ 3 ਵਜੇ ਆਉਂਦੇ ਆਉਂਦੇ 3:30, 3:45 ਹੋ ਰਹੇ ਨੇ। ਮੇਰਾ ਆਈਂ ਨਹੀਂ ਇਹਨਾਂ ਨਾਲ ਜਾਣ ਨੂੰ ਜੀ ਕਰਦਾ, ਲੇਟ ਕਰਾ ਦਿੰਦੇ ਨੇ। ਹੁਣ ਰਾਤ ਨੇ 5 ਵਜੇ ਹਨੇਰਾ ਹੋ ਜਾਂਦਾ, ਦੱਸ ਕੀ ਕਰੇ ਬੰਦਾ। ਅਸੀਂ ਮੱਕੀ ਪਾ ਕੇ ਲੇਟੀ ਦਲਾਈ ਹੈ, ਪਲੇਟਾਂ ਪਤਾ ਨਹੀਂ ਕਿੱਧਰ ਧਰ ਦਿੰਦੇ ਨੇ। ਇਹਦੇ ਵਿੱਚ ਕਣਕ ਤੇ ਮੱਕੀ ਦੀ ਲੇਟੀ ਦਲਾਤੀ। ਹਜੇ ਦਾ ਸਮਾਨ ਪਰਚੀ ਕਰੀ ਪਈ ਹੈ, ਲਿਆਉਣ ਵਾਲਾ। ਅਸੀਂ ਨਾ ਉਹ ਕਰ ਦੇਣਾ, ਨਾਲੇ ਤਾਂ ਇਹ ਗਰਮ ਹੋ ਕੇ, ਹੁਣ ਤਾਂ ਇਹ ਤਾਂ ਕਾੜਾ ਇੱਦਾਂ ਵੀ ਪੀ ਲੈਂਦੀ ਹੈ, ਪਰ ਮੈਂ ਲੇਟੀ 'ਚ ਹੀ ਪਾ ਦਿੰਦੀ ਹਾਂ ਹੁਣ। ਖੜ ਜਾ, ਹਜੇ ਤਾਂ ਇਹ ਭਿੱਜੂਗੀ, ਉਹਨੂੰ ਪਤਾ ਲੱਗ ਗਿਆ ਬੱਠਲ ਚੱਕ ਲਿਆ। ਬਾਹਲੀ ਪੱਕੀ ਹੈ। ਹੁਣ ਤਾਂ ਖੁਰਚਣਾ, ਹੋਰ ਪਾਣੀ ਪਾਉਣਾ ਪਊਗਾ। ਹਾਂ, ਤੇ ਮੈਂ ਵਿਹੜਾ ਵੀ ਸੁੰਬਰਤਾ, ਮੈਸਾਂ ਬੰਨ੍ਹ ਕੇ। ਮੈਨੂੰ ਐਂ ਤੀ ਵੀ ਛੇਤੀ ਛੇਤੀ ਮੈਂ ਤਾਂ ਕੰਮ ਨਿਬੇੜਦਾ ਆਪਦੇ ਵੀ 3 ਵਜੇ ਨੂੰ ਆ ਜਾਣਗੇ, ਉਹ ਤਾਂ ਆਈ ਨਹੀਂ। ਰਸੋਈ ਸਾਫ਼ ਕਰਤੀ, ਫਿਰ ਆ ਕੇ ਤਾਂ ਊਈਂ ਹਨੇਰੇ 'ਚ ਕੰਮ ਫੁੱਲ ਜਾਂਦੇ ਨੇ। ਆ ਮੇਰਾ ਸਵੇਰ ਦੀ ਇੱਥੇ ਲੱਗੀ ਹੋਈ ਆ, ਆ ਪਏ ਨੇ ਹੁਣ ਮੈਂ ਲਿਫਾਫੇ ਅੱਜ ਪਾਉਣ ਵਾਲੀ ਨੇ ਬਸ, ਇਹ ਸੈੱਟ ਤਾਂ ਕਰ ਲਏ ਸਾਰੇ। ਕੀ ਕਰੀਏ, ਕਾਰੀਗਰ ਕਹਿੰਦਾ ਜੇ ਤੁਸੀਂ ਛੇਤੀ ਲਵਾਉਣੇ ਨੇ ਤਾਂ ਆ ਜਾਓ, ਅੱਡੇ ਵਿਹਲੇ ਪਏ ਨੇ ਦੋ। ਨਹੀਂ ਫਿਰ ਜੇ ਹੋਰ ਸੂਟ ਲੱਗ ਜਾਂਦਾ, ਤੁਹਾਨੂੰ ਪਤਾ ਵੀ ਇੱਕ ਸੂਟ ਹੈਂਡ ਵਰਕ ਦਾ 2-3 ਦਿਨ ਨਹੀਂ ਉਤਰਦਾ ਅੱਡੇ ਤੋਂ, ਹਨਾ। ਸਾਰਿਆਂ ਨੂੰ ਹੁਣ ਲੋੜ ਹੈ ਸੂਟਾਂ ਦੀ। ਖੜ ਜਾ ਹਜੇ, ਤੈਂ ਖਾਣਾ, ਮੈਂ ਤਾਂ ਨਹੀਂ ਖਾਣਾ। ਤੈਨੂੰ ਹੀ ਖਵਾਉਂਗੀ। ਪਸ਼ੂ ਵੀ ਹੈ ਨਾ ਇੱਕ ਬਸ ਬੋਲ ਨਹੀਂ ਸਕਦੇ, ਜਿੰਨੀ ਕੁ ਵਾਹ ਤਾਂ ਲੱਗਦੀ ਹੈ ਪੂਰਾ ਰੌਲਾ ਪਾਉਂਦੇ ਨੇ। ਕੱਟਾ ਉਦੋਂ ਪੂਰਾ ਰਿੰਗਦਾ ਵੀ ਛੇਤੀ ਮੈਨੂੰ ਦੁੱਧ।
ਇਹ ਨਾ ਹੁਣ ਇੰਨੇ ਕੁ ਨਾਲ ਹੀ ਰੱਖ ਦੂੰ ਮੈਂ, ਇਹਦੇ ਵਿੱਚ ਥੋੜਾ ਜਿਹਾ ਗਰਮ ਪਾਣੀ ਪਾਉਂਦੀ ਹਾਂ ਗੀਜ਼ਰ ਚੋਂ ਲਿਆ ਕੇ ਇੱਕ ਡੱਬਾ। ਹੁਣ ਆਏ ਨੇ 4 ਵਜੇ ਦੇ। 3 ਵਜੇ ਨੇ ਹੁਣ, 3 ਵਜੇ ਨੇ। ਤੇਰਾ ਤਾਂ ਟਾਈਮ ਪੀਸ ਅੱਧਾ ਪੌਣਾ ਘੰਟਾ ਲੇਟ ਹੀ ਚੱਲਦਾ ਹੁੰਦਾ। ਹੋਰ ਹੈਂ ਫੇਰ? ਹਾਂ, ਬਰਫ਼ ਤਾਂ ਡਿੱਗੇ ਰਹੀ ਹੈ। ਆ ਹੁਣ ਤੂੰ ਤਾਂ ਪਾਇਆ ਸੀ ਤਾਂ ਹਜੇ ਕਹਿੰਦੇ ਪੱਤਾ ਲਿਆਉਣ ਵਾਲਾ, ਤੂੰ ਲਿਆ ਕੇ ਪੱਤਾ ਖਾਲੀ ਵੀ ਕਰਤਾ।
ਨਾ ਦੂਜੀਆਂ ਵੀ।
ਦੂਜੀਆਂ ਕਿਹੜੀਆਂ?
ਬੱਦਲ ਚ ਲਿਆ ਤੜਕੇ ਚੜਦਾ ਗਾ ਜ਼ੁਕਾਮ ਜਾਵਾ ਹੋਵੇ। ਠੰਡੀ ਬਹੁਤ ਆ।
ਅਸੀਂ ਤਾਂ ਹੁਣ ਨਿਕਲੇ ਬਾਹਰੇ।
ਆ ਮੈਂ ਪੱਲੀਆਂ ਪੁੱਲੀਆਂ ਡੇਗ ਦੋ।
ਮੈਂ ਤਾਂ ਆਪ ਪਾਲੇ ਚੜੀ ਆ ਧੁੱਪ ਜੀ ਨਿਕਲੀ ਦੀ।
ਧੁੱਪ ਗਈ ਆ।
ਨਹੀਂ, ਸੇਕ ਜਿਆਦਾ ਹੈਗਾ ਫਿਰ ਵੀ ਮਾੜਾ ਜਿਹਾ ਤਾਂ।
ਇਹਨਾਂ ਥੱਲੇ ਸੁੱਕ ਸੱਟਿਆ ਕਰੀਏ।
ਹਾਂ, ਫਿਰ ਠੰਡ ਲੱਗੀ ਕੱਖ ਵੱਢਦੇ ਨੂੰ? ਜਮੀ ਵੀ ਨਹੀਂ? ਫਿਰ ਤਾਂ ਰੋਜ਼ ਹੀ ਵਗ ਜਾ ਕਰ ਵੱਢਣ। ਕੰਬਲ ਲੈ ਕੇ ਪਿਆ ਰਹਿਣਾ ਆਰਾਮ ਨਾਲ। ਮੇਰੇ ਡੈਡੀ ਕਹਿੰਦਾ ਸਾਰਾ ਸਿਆਲ ਹੋ ਗਿਆ ਇਹਨੂੰ ਵਿਹਲੇ ਪਏ ਨੂੰ। ਸਾਰਾ ਸਿਆਲ ਹੋ ਗਿਆ ਤੈਨੂੰ ਵਿਹਲੇ ਪਏ ਨੂੰ।
ਸਿਆਲ ਤਾਂ ਸ਼ੁਰੂ ਵੀ ਨਹੀਂ ਹੋਇਆ।
ਹਾਂ, ਹਜੇ ਸ਼ੁਰੂ ਨਹੀਂ ਹੋਇਆ। 13 ਤਰੀਕ ਤੋਂ ਬਾਅਦ ਤਾਂ ਸਿਆਲ ਟੱਪ ਜੂ। ਚੱਲ।
ਉਹ ਲਿਆਤੀ ਦਾ।
ਕਿਹੜੀ ਤੀਲ ਆ? ਪਰ ਬੋਰੀ ਤਾਂ ਲਾ ਦੇ ਵਿੱਚ ਦੇਵੇਂਗਾ। ਇੱਕ ਤਾਂ ਆਪਣੇ ਦੇਸੀ ਕੰਮ ਆ, ਇੰਨੇ ਪੈਸੇ ਲਾ ਕੇ ਨੂੰ ਪੁੱਤ ਦਾ ਚ 5-10 ਰੁਪਏ ਦਾ ਪਲੱਗ ਨਹੀਂ ਪੈਂਦਾ। ਉਹ ਤਾਂ ਨਹੀਂ ਹੁੰਦੀ ਗੱਡੀ ਸਟਾਰਟ। ਕਿਆ ਉਹਨੇ ਚਿਰ ਚ ਟੋਕਾ ਹੀ ਕਰਦੇ, ਮੈਂ ਮੋੜ ਦੇਣਾ। ਲੈ ਫੜ। ਖੰਘ ਹੋ ਜੂਗੀ ਅੱਜ। ਉਹਦੀ ਉਹ ਕਰ ਦਿੰਦਾ ਨੂੰ। ਹਾਂ, ਸੱਤ ਕਾਲੀ ਮੁੜਿਆ ਸੁੱਖ ਸਾਂਦ ਨਾਲ, ਮੁੜਿਆ ਦੀ ਸੁੱਖ ਸਾਂਦ ਨਾਲ। ਕੀ ਹੋ ਗਿਆ ਜੀ, ਐਡਾ ਉਲਝਾਤਾ ਤੀ ਕੰਮ? ਇੰਨਾ ਕੀ ਉਲਝਾਤਾ ਤੀ?
ਮੋਟਰਸਾਈਕਲ ਸਾਡੇ ਉੱਤੇ ਜਾ ਕੇ।
ਅੱਛਾ।
ਸਟਾਰਟ ਹੀ ਨਹੀਂ ਹੋਇਆ।
ਭਜਾਇਆ ਬਾਹਲਾ ਹੂ।
ਉਹਨੂੰ ਮਿਸਤਰੀ ਦੇ ਖੜਾ ਕੇ ਬੱਸ ਚੜ੍ਹਿਆ।
ਭਜਾਇਆ ਬਾਹਲਾ ਹੂ।
40 ਦੀ, 30-40 ਦੀ ਸਪੀਡ ਤੇ ਗਿਆ, ਇੰਨਾ ਦਾ ਲੇਟ ਹੋ ਗਿਆ।
ਹਾਂ, ਬਾਹਲੀ ਮਾਇਆ। ਇੱਕ ਮੈਨੂੰ ਫੋਨ ਉਧਰੋਂ ਦਾ ਮਲੇਰਕੋਟਲੇ ਵਾਲੇ ਦੇ ਫੋਨ ਤੇ ਫੋਨ, ਉਧਰੋਂ ਕਾਲੀ ਦੇ ਫੋਨ ਤੇ ਫੋਨ, ਉਹਦਾ ਬੌਲੀ ਕਰਤੀ।
ਫਿਰ ਮੈਂ ਤਾਂ ਜੀ, ਮੈਂ ਉਹਨੂੰ ਆਖਿਆ ਖੜਾ ਕੇ ਮੋਟਰਸਾਈਕਲ ਉੱਥੇ, ਫਿਰ ਮੈਂ ਬੱਸ ਚੜ੍ਹਿਆ, ਬੱਸ ਚੜ੍ਹ ਕੇ ਫੜਾ ਕੇ ਆਇਆ।
ਚੱਲ, ਫੇਰ ਵੀ ਟਾਈਮ ਨਾਲ ਮੁੜ ਆਇਆ ਤੀ, ਵਧੀਆ।
ਟਾਈਮ ਨਾਲ ਮੈਂ
ਪੁੱਛ ਗਈ ਤੀ ਮੈਂ ਰਣਦੀਪ ਨੂੰ, ਕਹਿੰਦੀ ਲੌਂਗਾਂ ਵਾਲਾ ਆ ਗਿਆ। ਚੱਲ।
ਚਾਬੀ ਬੰਦ ਕਰਕੇ ਹਾਂ, 2 ਮਿੰਟ ਜਮਾ ਨਹੀਂ ਹੁੰਦੀ।
ਖੜ ਜਾ।
ਬੰਦ ਕਰਕੇ ਛੱਡ ਦੇ, ਚਾਬੀ ਨਹੀਂ ਹੁੰਦੀ।
ਬਸ ਆ ਜਾ।
5 ਮਿੰਟ ਛੱਡ ਦੇ।
ਹੱਥ ਨਾ ਦੇ ਲਈ ਵੀ ਮੁੰਡਿਆ। ਲਓ ਬਈ, ਪਿੰਦਰ ਸਿੰਘ ਦੀ ਡਿਊਟੀ ਅੱਜ ਤੋਂ ਬਾਅਦ ਕੱਖਾਂ ਦੇ। ਜਿੰਨੇ ਦਿਨ ਛੁੱਟੀਆਂ ਨਹੀਂ ਹੁੰਦੀਆਂ। ਆਹ ਸਕੂਲ ਨਹੀਂ ਲੱਗਦੇ, ਛੁੱਟੀਆਂ ਤਾਂ ਹੋਈਆਂ ਹੋਈਆਂ ਨੇ। ਦੇਖੀ, ਕਹਿੰਦਾ ਮੇਰੇ ਵਾਲ ਛੋਟੇ ਕਰਤੇ, ਮੂਹਰੋਂ ਤਾਂ ਫੇਰ ਕਿੱਡੇ ਕਿੱਡੇ ਹੋਏ ਪਏ ਨੇ। ਤੂੰ ਰੇਹੜੀ ਗਾਹਾਂ ਕਰਨੀ ਸੀ।
ਖੜ ਜਾ।
ਤੇਰੇ ਗਾਹਾਂ ਕਰ ਦਿੰਦਾ, ਤੂੰ ਟੋਕਾ ਹੀ ਕਰਦੇ, ਤੂੰ ਰੁੱਗ ਵੀ ਨਹੀਂ ਹਿਸਾਬ ਚ ਆਉਂਦੇ। ਇਹ ਕੱਢ ਦੂਗਾ ਬਾਹਰੇ। ਆ ਜਾ। ਕੀ ਕਰਾ ਦੇਣਾ ਇਹਨੂੰ?
ਮੈਂ ਤਾਂ ਲੱਗਦਾ ਬੈਟਰੀ
ਕੀ ਹੋ ਰਹੀ ਹੈ ਬੈਟਰੀ?
ਸਟਾਰਟ ਕਈ ਦਿਨਾਂ ਬਾਅਦ।
ਤੂੰ ਜਦ ਫਿਰ ਉਹਨੂੰ ਸੈਲਫ ਚਕਾਉਣਾ, ਪੂਰੀ ਚਕਾ, ਟਰ ਟਰ ਚ ਕਰਾ ਕੇ ਛੱਡ ਦੇਣਾ।
ਹਾਂ, ਫੁੱਲ ਕਰਤਾ।
ਆ ਲੈ, ਪਰਾਂ ਇੱਧਰ ਕਰਕੇ ਮੰਜਾ ਚੁੱਲ੍ਹੇ ਲਵੇ ਲੈ।
ਪੂਰੀ ਤਾਂ ਹੋ ਗਈ ਆ।
ਜਦੋਂ ਨੂੰ ਉਹ ਮਾੜਾ ਜਿਹਾ ਹੋਰ ਇਹ ਫੜਦੀ ਹੈ ਮੌਸਮ ਜਾਂ ਉਦੋਂ ਨੂੰ ਬੰਦ ਕਰ ਦਿੰਦਾ। ਲਓ ਜੀ, ਅਸੀਂ ਜਾਣਾ ਕਾਰੀਗਰ ਕੋਲ ਕੱਪੜੇ ਦੇਣ। ਅੱਜ ਸਰਦਾਰ ਜੀ ਨੂੰ ਮੈਂ ਬੁਲਾ ਲਿਆ, ਮੈਂ ਠੰਡ ਵਾਲੀ ਹੈ, ਸਕੂਟਰੀ ਦੇ ਸੁਨਾਮ ਤੱਕ ਜਾਂਦੀ ਪਾਲਾ ਚੜ੍ਹ ਜਾਂਦਾ, ਬਾਹਲਾ ਬੁਰਾ ਹਾਲ ਹੋਇਆ। ਹਾਂ, ਆ ਵੱਡਾ ਮਿਸਤਰੀ ਆ ਗਿਆ, ਫੋਰਮੈਨ, ਪਿੰਦਰ ਫੋਰਮੈਨ। ਦੇਖੀ ਜਾਊ ਹੁਣ। ਪਿਓ ਤਕੜਾ ਤੀ ਕਿ ਪੁੱਤ ਤਕੜਾ? ਏ ਵਾਹਿਗੁਰੂ, ਬਹਿ ਗਿਆ ਪਿੰਦਰ ਸਿੰਘ ਜਵੰਦਾ। ਮੈਂ ਇਹਦੇ ਤਾਂ ਕਦੇ ਹੁੰਦੀ ਨਹੀਂ ਸਟਾਰਟ ਤੇ ਡੈਡੀ ਦੇ ਸੱਸ ਗੱਡੀ। ਇਹ ਚਲਾਉਂਦਾ ਘੱਟ, ਉਹਨਾਂ ਨੂੰ ਇੰਨਾ ਹਿਸਾਬ ਨਹੀਂ ਹੈਗਾ। ਲਓ ਜੀ, ਟਾਈਮ 6 ਵੱਜ ਗਏ। ਅੱਜ ਤਾਂ ਜਾਣ ਦਾ ਪਲਾਨ ਹੈ ਹੀ ਨਹੀਂ ਤੀ। ਪਹਿਲਾਂ ਮੈਂ ਦੋ ਵਾਰ ਮਿਸ ਮਾਰ ਗਈ ਤਿਆਰ ਹੁੰਦੀ ਹੁੰਦੀ, ਉਦੋਂ ਬਾਅਦ ਤੇਰੀ ਗੱਡੀ ਧੋਖਾ ਦੇ ਗਈ। ਔਖਾ ਹੋ ਕੇ ਆਇਆ ਹੋਵੇਂਗਾ ਸੁਨਾਮੋਂ। ਹਾਂ ਵੀ ਪਹਿਲੀ ਬੁਲਾ ਲਿਆ ਹਨਾ। ਲਓ ਜੀ, ਸਬਜ਼ੀ ਆਪਾਂ ਬਣਾਉਣੀ ਨਹੀਂ ਤੀ ਹੈਗੀ, ਸਾਗ ਪਿਆ ਤੀ, ਪਰ ਮੈਨੂੰ ਕਮਲ ਕਹਿੰਨੇ ਦੇਤੀਆਂ ਗਾਜਰਾਂ ਮੇਥੇ। ਮੈਂ ਇੱਥੇ ਚੁੱਲ੍ਹੇ ਮੂਹਰੇ ਬੈਠੀ ਨਾਲੇ ਸੇਕੀ ਗਈ, ਨਾਲੇ ਮੈਂ ਗਾਜਰਾਂ ਚੀਰ ਲੀਆਂ, ਨਾਲੇ ਇੱਥੇ ਬੈਠੀ ਬੈਠੀ ਨੇ ਸਬਜ਼ੀ ਧਰਤੀ। ਹਾਂਜੀ, ਛੱਡ ਲਿਆ ਕੱਟਾ? ਛੱਡ ਵਿਚਾਰੇ ਨੂੰ, ਉਹਨੂੰ ਭੁੱਖ ਲੱਗੀ ਹੋਊਗੀ। ਠੰਡ ਬਹੁਤ ਹੋਈ ਪਈ ਅੱਜ ਤਾਂ, ਉਦੋਂ ਵੀ ਬੁਰਾ ਹਾਲ ਹੈ।
ਉਹਦਾ ਖੜੇ ਬੜੇ ਦਾ ਖੜਾ।
ਹੁਣ ਤਾਂ ਵਿਚਾਰੇ ਨੂੰ ਭੁੱਖ ਲੱਗੀ, ਬੈਠਣਾ ਹੁਣ ਆਪਾਂ ਬੈਠੇ ਆ। ਚਲ ਮੈਂ ਛੱਡਦੀ ਹਾਂ। ਕਾਹਨੂੰ ਮੈਂ ਅੰਦਰ ਬਹਿ ਗਈ ਤੜਕੇ, ਮਖਾਂ ਲੈ ਆਹ ਹੋਰ ਕਰ ਲਾਂ।
ਵਧੀਆ ਰਹੀ, ਠੰਡ ਬਹੁਤ ਸੀ।
ਮੈਂ ਤਾਂ ਜਦੋਂ 12 ਵਜੇ ਨਿਕਲੀ ਬਾਹਰੇ, ਮੈਂ ਚੜ੍ਹ ਗਿਆ ਪਾਲਾ ਲੈ ਕੇ ਕੰਬਲ, ਮੈਂ ਤਾਂ ਅੰਦਰ ਹੀ ਬਹਿ ਗਈ, ਮੈਂ ਛੱਡ ਪਰੇ, ਠੰਡੀ ਬਹੁਤ ਹੈ।
ਪਹਿਲਾਂ ਗੱਡੀ ਨਹੀਂ ਸਟਾਰਟ ਹੋਈ ਇਹ ਚ।
ਹੋਰ ਇੰਨੀ ਠੰਡਾ ਦੇਖ ਲਾ, ਅੱਜ ਗੱਡੀ ਗੱਡੀ ਵੀ ਧੋਖਾ ਦੇ ਗਈ।
ਦੇਖ ਵੀ ਦਿੱਤੀ। ਓਏ।
ਇਹ ਬੋਰੀ ਨਹੀਂ ਹੈ।
ਜਮੇ ਨਹੀਂ ਰੱਖਦਾ ਉੱਤੇ ਇੱਕ ਮਿੰਟ ਵੀ। ਠੀਕ ਪੈ ਗਈ।
ਚੱਲ ਕੋਈ ਨਾ।
ਲੈ ਦੇਖੀ, ਉਹ ਹੌਲੀ ਹੌਲੀ ਲਾਹੁੰਦੀ ਹੈ, ਪਰ ਛੱਡ ਕੇ ਵਗ ਜਾਂਦਾ ਪਰਾਂ।
ਫਿਰ ਉਹ ਆ, ਉਹ ਆਇਆ, ਇਹ ਤਾਂ ਛੇਤੀ ਲਾਹ ਲੈਂਦੀ ਆ ਫਿਰ ਵੀ।
ਬਾਹਰ ਹੀ ਸੁੱਟਿਆ ਚੱਕ ਕੇ।
ਗੋਹਾ ਨਹੀਂ ਹੈਗਾ, ਪਤਾ ਲੱਗਦਾ ਨਹੀਂ।
ਨਾ, ਉਹ ਉੱਥੇ ਹੋਊਗਾ, ਵੜਤਾ ਹੋਊ ਉਹਦਾ। ਸੋਮਾ।
ਜੀ ਤਾਂ ਇੱਧਰ ਕਰ ਦੇਣਾ ਸਾਰੀ।
ਹਾਂ, ਆ ਬੱਠਲ ਜੀ ਪਾ ਕੇ ਸੁੱਟ ਦੇ ਯਾਰ, ਮੁਸ਼ਕ ਜੀ ਆ ਰਹੀ ਹੈ। ਠੰਡ ਬਹੁਤ ਬਹੁਤ। ਸੈਫੀ, ਮੈਂ ਉਧਰਲੇ ਕਮਰੇ 'ਚ ਕੰਬਲ ਲੈ ਕੇ ਪੈ ਗਈ, ਸੈਫੀ ਭਾਲਦਾ ਫਿਰੀ ਜਾਵੇ ਮੈਨੂੰ। ਲਓ ਜੀ, ਟਾਈਮ 7 ਵੱਜ ਗਏ, ਇੰਨੀ ਜ਼ਿਆਦਾ ਠੰਡ ਹੋਈ ਪਈ ਐ, ਬੁਰਾ ਹਾਲ ਹੋਇਆ ਪਿਆ। ਅਸੀਂ ਤਾਂ ਜਾਣਾ ਸੀ ਕਾਰੀਗਰ ਕੋਲ ਕੱਪੜੇ ਉਹ ਕਰਨ, ਠੰਡ ਨਾਲ ਸਾਡੇ ਤਾਂ ਗੱਡੀ ਨੀ ਸਟਾਰਟ ਹੋਈ, ਉੱਥੇ ਹੀ ਰਹਿ ਗਿਆ ਕੰਮ ਸਾਰਾ। ਮੈਂ ਤਾਂ ਲਾਹਾ ਕਰਿਆ ਤੀ ਵੀ ਸਕੂਟਰੀ ਤੇ ਠੰਡ ਲੱਗਦੀ ਐ, ਮੇਰੇ ਕਰਮਾਂ 'ਚ ਆਰਾਮ ਕਿੱਥੇ। ਹੁਣ ਮੈਂ ਪਹਿਲਾਂ ਸਬਜ਼ੀ ਬਣਾਉਣੀ ਤੀ, ਬਣਾ ਲਈ ਤੇ ਰੋਟੀ ਸਾਰਿਆਂ ਨੇ ਖਾ ਲਈ, ਪਿੰਦਰ ਹੋਰਾਂ ਨੇ, ਤੇ ਸਾਰਿਆਂ ਦਾ ਕੰਮ ਨਿਬੜ ਗਿਆ। ਹੁਣ ਮੈਂ ਦੁੱਧ ਗਰਮ ਕਰਕੇ ਦਹੀਂ ਜਮਾ ਦਾਂ ਤੇ ਆਪਦਾ ਦੁੱਧ ਗਰਮ ਕਰ ਲਾਂ। ਸੈਫੀ ਨੂੰ ਵੀ ਰੋਟੀ ਪਾਣੀ ਖਵਾ ਤਾ, ਵਿਹਲਾ ਹੋ ਗਿਆ ਸੈਫੀ ਵੀ। ਪਰ ਸਾਡੇ ਲਾਈਟ ਵਗ ਗਈ, ਪਤਾ ਨਹੀਂ ਕੀ ਹੋ ਗਿਆ, ਪੜਾਕਾ ਜਿਹਾ ਪੈ ਕੇ ਉੱਥੋਂ ਪਤਾ ਨਹੀਂ ਕਿੱਧਰੋਂ ਕੀ ਕੁਛ ਹੋਇਆ, ਲਾਈਟ ਵਗ ਗਈ। ਹੁਣ ਪਤਾ ਨਹੀਂ ਆਊ, ਪਤਾ ਨਹੀਂ ਨਾ। ਸਵੇਰੇ ਪਾਣੀ ਪੂਣੀ ਦਾ ਗਰਮ ਦਾ ਔਖਾ ਹੋ ਜਾਂਦਾ ਹੈ ਬਹੁਤ ਜ਼ਿਆਦਾ। ਸੱਚੀ ਗੱਲ ਹੈ, ਇਸ ਵਾਰ ਨਾ ਪਹਿਲਾਂ ਹੀ ਕਹਿ ਰਹੇ ਤੇ ਵੀ ਬਹੁਤ ਜ਼ਿਆਦਾ ਠੰਡ ਪੈਣੀ ਹੈ, ਇੰਨੀ ਜ਼ਿਆਦਾ ਠੰਡ ਹੈ, ਬੁਰਾ ਹਾਲ ਹੈ। ਮੈਂ ਤਾਂ ਪਹਿਲੀ ਵਾਰ ਦੇਖੀ ਹੈ ਇੰਨੀ ਠੰਡ। ਹੁਣ ਜੇ ਸਵੇਰੇ ਵੀ ਗੱਡੀ ਸਟਾਰਟ ਹੋ ਜੇ ਤਾਂ ਚੰਗੀ ਗੱਲ ਹੈ, ਨਹੀਂ ਇੰਨੀ ਠੰਡ 'ਚ ਬਹੁਤ ਮੁਸ਼ਕਲ ਹੋ ਜਾਂਦਾ। ਜਲਦੀ ਛੇਤੀ ਛੇਤੀ ਸਾਰਿਆਂ ਨੂੰ ਸੂਟ ਚਾਹੀਦੇ ਨੇ, ਹੈ ਨਾ? ਕੀ ਕਰੀਏ, ਆਪਦੇ ਕੋਲੇ ਮੋਟੇ ਸੂਟ ਨਹੀਂ ਹੈਗੇ। ਇੱਕ ਉਹ ਬਣਾਇਆ ਸੀ ਬਸ ਕਟਰਾਈ ਦਾ ਜਿਹਾ, ਦੋ ਸੂਟ ਆ ਘਰੇ ਪਾਉਣ ਵਾਲੇ ਨੇ, ਧੋ ਲਏ ਪਾ ਲਏ, ਧੋ ਲਏ ਪਾ ਲਏ, ਦੋ ਹੀ ਆਉਣ ਜਾਣ ਵਾਲੇ ਨੇ। ਉਹ ਵੈਲਵਟ ਦਾ ਊਂ ਜੇ ਉਹਦੇ ਨਾਲ ਕੋਟੀ ਪਾ ਲੈਂਦੇ ਆ, ਪਤਾ ਨਹੀਂ ਕਿਉਂ, ਉਹ ਤੁਸੀਂ ਵੀ ਦੱਸਿਓ ਮੈਨੂੰ ਕਮੈਂਟ ਕਰਕੇ ਵੀ ਜੇ ਉੱਪਰ ਦੀ ਆਪਾਂ ਕੋਟੀ ਜਾਕਟ ਪਾਉਂਦੇ ਆ ਤਾਂ ਉਹ ਘੁੰਮ ਜਾਂਦੀ ਹੈ, ਜਾਕਟ ਹੀ ਉੱਪਰ ਦੀ ਘੁੰਮ ਜਾਂਦੀ ਹੈ। ਮੈਂ ਤਾਂ ਹਜੇ ਹੈਂਡ ਵਰਕ ਦਾ ਬਣਾਉਣ ਨੂੰ ਕਹਿੰਦੀ ਤੀ ਵੈਲਵਟ 'ਚ, ਪਰ ਮੈਂ ਨਹੀਂ ਬਣਾਉਂਦੀ ਹੁਣ, ਹੋਰ ਫੈਬਰਿਕ ਦੀ ਬਣਾ ਲੈਂਦੇ ਹਾਂ। ਤੇ ਪਤਾ ਨਹੀਂ ਉਹ ਤਾਂ ਹੋਰ ਪਾਸੇ ਘੁੰਮ ਜਾਂਦੀ ਹੈ। ਇੱਕ ਮੈਂ ਕੀ ਕਰਾਂ, ਭੈਣਾਂ ਮੇਰੀਆਂ ਵਿਚਾਰੀਆਂ ਫੋਨ ਬਹੁਤ, ਗੱਲ ਵੀ ਨਹੀਂ ਹੁੰਦੀ। ਹੁਣ ਠਹਿਰ ਕੇ ਚੱਕੂੰਗੀ ਫੋਨ, ਮਾੜਾ ਜਿਹਾ ਬਲੌਗ the and ਕਰ ਲਈਏ ਤੇ ਰਸੋਈ ਦਾ ਕੰਮ ਨਿਬੇੜ ਦਈਏ। ਫਿਰ ਪਤਾ ਜਦੋਂ ਇੱਕ ਵਾਰੀ ਬਹਿ ਜਾਂਦੇ ਜਾ ਕੇ, ਦੁਬਾਰੇ ਉੱਠ ਕੇ ਆਉਂਦੇ ਨੂੰ ਠੰਡ ਚੜ੍ਹ ਜਾਂਦੀ ਹੈ। ਹੁਣ ਕੰਮ ਨਿਬੇੜ ਕੇ ਬਹਿ ਜਾਂਗੇ ਬਸ। ਤੇ ਚਲੋ ਜੀ, ਅੱਜ ਵਾਲੇ ਬਲੌਗ ਦਾ ਕਰਦੇ ਹਾਂ ਆਪਾਂ ਐਂਡ। ਕੱਲ੍ਹ ਨੂੰ ਹੋਰ ਨਵੇਂ ਜਿਹੇ ਬਲੌਗ ਦੇ ਨਾਲ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।